ਸੀ ਜੇਰੀਨਾ ਆਪਰੇਸ਼ਨ ਪਿਛੋਂ ਪਟਿਆਲਾ ਰੈਫਰ ਕਰਨ ਤੋਂ ਇਲਾਜ ਦੌਰਾਨ ਹੋਈ ਆਮਨਦੀਪ ਕੌਰ ਦੀ ਮੌਤ ਨੂੰ ਲੈ ਕੇ ਅੱਜ ਦੂਜੇ ਦਿਨ ਵੀ ਸੇਲਵਾਸਰ ਹਸਪਤਾਲ ਦੇ ਅੱਗੇ ਤਰਨਾ ਲਗਾਇਆ ਗਿਆ ਤਰਨਾਕਾਰੀਆਂ ਦਾ ਕਹਿਣਾ ਸੀ ਕਿ ਮੇਰਾ ਡਾਕਟਰ ਨੀਹਾ ਗੱਗ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ ਐਸਐਮਓ ਡਾਕਟਰ ਜਗਜੀਤ ਸਿੰਘ ਨੇ ਵਿਸ਼ਵਾਸ ਦਿਵਾਇਆ ਕਿ ਜਲਦਬਾਜ਼ੀ ਕੀਤੇ ਫੈਸਲੇ ਕਈ ਵਾਰ ਦੋਸ਼ੀ ਨੂੰ ਬਚਾ ਦਿੰਦੇ ਨੇ ਅਸੀਂ ਤੁਹਾਡੇ ਵੱਲੋਂ ਦਿੱਤੀ ਸ਼ਿਕਾਇਤ ਤੇ ਡਾਕਟਰਾਂ ਦਾ ਬੋਰਡ ਬਣਾ ਕੇ ਪੜਤਾਲ ਕਰਾਂਗੇ ਤੇ ਅੱਜ ਪੋਸਟਮਾਰਟਮ ਦੇ ਲਈ ਵੀ ਡਾਕਟਰਾਂ ਦਾ ਬੋਰਡ ਬਣਾ ਕੇ ਪੋਸਟਮਾਰਟਮ ਕੀਤਾ ਗਿਆ ਧਰਨਾਗਰੀਆਂ ਨੇ ਐਸਐਮਓ ਦੇ ਦਿੱਤੇ ਵਿਸ਼ਵਾਸ ਤੇ ਧਰਨਾ ਤਾਂ ਚੁੱਕ ਲਿਆ ਅਤੇ ਨਾਲ ਹੀ ਕਹਿ ਦਿੱਤਾ ਕਿ ਜੇ ਇਨਸਾਫ ਨਾ ਮਿਲਿਆ ਤਾਂ ਇਸ ਤੋਂ ਵੱਡਾ ਧਰਨਾ ਲਗਾਇਆ ਜਾਵੇਗਾ ਉਹਦੇ ਵਿੱਚ ਬਲਕਿ ਨਿਆਂ ਦੀ ਬਜਾਏ ਦੋਸ਼ੀ ਰਹੀ ਕਈ ਵਾਰੀ ਬਚਣ ਦੇ ਰਾਸਤੇ ਬਣ ਜਾਂਦੇ ਆ ਕੱਲ ਤੋਂ ਲੈ ਕੇ ਅੱਜ ਤੱਕ ਵੀ ਜਿਹੜੀ ਕਾਰਵਾਈ ਹੋਈ ਹੈ ਉਹ ਵੀ ਤਹਾਡੀ ਵੀ ਧਿਆਨ ਚ ਹੈ ਪਹਿਲੀ ਗੱਲ ਤਾਂ ਜਿਹੜਾ ਜ਼ਰੂਰੀ ਕਦਮ ਸੀਗਾ ਸਭ ਤੋਂ ਜ਼ਰੂਰੀ ਕਦਮ ਕੋਈ ਵੀ ਕੇਸ ਫਾਈਲ ਕਰਨਾ ਕੋਈ ਵੀ ਕਾਨੂੰਨੀ ਜਿਹੜੀ ਕਾਰਵਾਈ ਸ਼ੁਰੂ ਕਰਨੀ ਹੈ ਤੇ ਪੋਸਟਮਾਰਟਮ ਹੋਣਾ ਬਹੁਤ ਜ਼ਰੂਰੀ ਹੈ ਉਹ ਅਸੀਂ ਤਿੰਨ ਡਾਕਟਰਾਂ ਦਾ ਬੋਰਡ ਬਣਾ ਕੇ ਤੁਹਾਡੀ ਮੰਗ ਮੁਸਾਬਕ ਜਿਹੜਾ ਉਹ ਹੋ ਚੁੱਕਾ ਹੈ ਦੂਸਰਾ ਜਿਹੜਾ ਹੈ ਜਿਹੜੀਆਂ ਅ ਕਿਸੇ ਵੀ ਡਾਕਟਰੀ ਕੰਮ ਵਾਸਤੇ ਅਗਰ ਕੋਈ ਕੋਈ ਅਣਸਖਾਵੀ ਘਟਨਾ, ਉਮੰਦ ਭਾਗੀ ਘਟਨਾ ਵਾਪਰਦੀ ਆ ਕਿਸੇ ਦੀ ਇਲਾਜ ਦੇ ਵਿੱਚ ਕਿਸੇ ਡਾਕਟਰ ਦੇ, ਕਿਸੇ ਹਸਪਤਾਲ ਤੇ ਲਾਪਰਵਾਹੀ ਦਾ ਕਿਸ ਤਰ੍ਹਾਂ ਦਾ ਦੋਸ਼ ਲੱਗਦਾ ਹੈ ਸਾਡਾ ਦੇਸ਼ ਆ, ਸਾਡਾ ਸੰਵਿਧਾਨ ਆ। ਉਹਦੀ ਇੱਕ ਸੈੱਟ ਪ੍ਰਕਿਰਿਆ ਹੈ। ਜੇ ਉਹਨੂੰ ਅਸੀਂ ਉਹਦੇ ਤੋਂ ਪਾਸੇ ਚੱਲਾਂਗੇ ਤੇ ਤਾਂ ਵੀ ਕਿਸੇ ਵਾਸਤੇ ਉਹ ਰੀਲੀਫ ਦਾ ਕਾਰਨ ਬਣ ਸਕਦਾ। ਉਹਦਾ ਉਹਦੇ 'ਚ ਬਚਾਅ ਹੋ ਸਕਦਾ ਜੀ ਮੇਰੇ ਨਾਲ ਧੱਕਾ ਕੀਤਾ ਗਿਆ ਤੇ ਇਸ ਤਰ੍ਹਾਂ ਮੈਨੂੰ ਕੀਤਾ ਗਿਆ। ਤੁਸੀਂ ਸਾਡੇ ਨਾਲ ਸਹਿਯੋਗ ਕੱਲ ਦਾ ਕੀਤਾ ਹੈ ਸਾਡੀ ਜਿੱਦਾਂ ਜੇ ਰਾਤ 11:00 ਵਜੇ ਬੋਲੋ ਇਹ ਜਿਹੜਾ ਕੇਸ ਹੈ ਮਤਲਬ ਕਾਫੀ ਮੰਨ ਭਗਾ ਸੀਗਾ ਤੇ ਇਹਦੇ ਵਿੱਚ ਇਸ ਸਸਤਾ ਵੱਲੋਂ ਇਲਾਜ ਕੀਤੇ ਮਰੀਜ਼ ਨੂੰ ਰੈਫਰ ਕੀਤੇ ਦੀ ਪਟਿਆਲੇ ਜਾ ਕੇ ਉਹਦੀ ਮੌਤ ਹੋ ਗਈ ਸੀ ਤੇ ਉਹ ਕੱਲ ਤੋਂ ਉਹ ਪਰਿਵਾਰ ਜਿਹੜਾ ਉਹ ਪਰੇਸ਼ਾਨ ਸੀਗਾ ਪਹਿਲਾਂ ਕੱਲ ਵੀ ਉਹਨਾਂ ਨੇ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਤੇ ਧਰਨਾ वगैरह ਲੰਗਾ ਸੀਗਾ ਤੇ ਸਾਡੇ ਸੀਨੀਅਰ ਅਫਸਰਾਂ ਸਾਹਿਬ ਇੱਥੋਂ ਤੱਕ ਕੇ ਚੰਡੀਗੜ੍ਹ ਤੱਕ ਸਾਰੇ ਜਿਹੜੇ ਸਾਡੇ ਸੀਨੀਅਰ ਅਫਸਰ ਸੀ ਉਹਨਾਂ ਦੇ ਧਿਆਨ ਚ ਆ ਲਈ ਸੀ ਤੇ ਕੱਲ ਵੀ ਮਤਲਬ ਸਾਡਾ ਜਿਲ੍ਹਾ ਜ਼ਿਲ੍ਹਾ ਸਿਵਲ ਪ੍ਰਸ਼ਾਸਨ ਹੈ ਉਹਨਾਂ ਨੇ ਵੀ ਉਹਨਾਂ ਨੂੰ ਪਰਿਵਾਰ ਨੂੰ ਸਮਝਾ ਕੇ ਤੇ ਪੋਸਟਮਾਰਟਮ ਵਾਸਤੇ ਬਣਾਇਆ ਸੀ ਤੇ ਅੱਜ ਉਹਦੇ ਵਾਸਤੇ ਬੋਰਡ ਦਾ ਗਠਨ ਕਰਕੇ ਪੋਸਟਮਾਰਟਮ ਜਿਹੜਾ ਹੋ ਚੁੱਕਾ ਫਿਰ ਵੀ ਪਰਿਵਾਰ ਦੀ ਇਹ ਜਿਹੜੀ ਹੋ ਹੀ ਜਾਂਦਾ ਹੈ ਕਈ ਵਾਰੀ ਉਹਨਾਂ ਦੀ ਸਿੱਗੀ ਕਿ ਸ਼ਾਇਦ ਸਾਡੀ ਕੋਈ ਕਾਰਵਾਈ ਜਿਹੜੀ ਆ ਉਹ ਢਿੱਲੀ ਮੱਠੀ ਨਾ ਹੋਵੇ ਜਾਂ ਉਹ ਕਦੀ ਇਸ ਤਰ੍ਹਾਂ ਨਾ ਹੋਵੇ ਤਾਂ ਉਹਨਾਂ ਦੀ ਇਹ ਮੰਗ ਸੀ ਕਿ ਜਦੋਂ ਤੱਕ ਉਹਨਾਂ ਨੂੰ ਇਹ ਪ੍ਰੋਸਾਹਨੀ ਮਿਲਦਾ ਕਿ ਉਕਤਾ ਕਾਰਵਾਈ ਕੀਤੀ ਜਾਊਗੀ ਉਹ ਫਿਰ ਮੈਂ ਉਹਨਾਂ ਦੇ ਸਾਹਮਣੇ ਜਾ ਕੇ ਉਹਨਾਂ ਦੇ ਸਾਹਮਣੇ ਜਿਹੜਾ ਇਹ ਕਿ ਆ ਵੀ ਅਸੀਂ ਹੁਣ ਤੱਕ ਵੀ ਜਿਹੜੀ ਕਾਰਵਾਈ ਕੀਤੀ ਹੈ ਇੰਚ ਕਿਸੇ ਤਰ੍ਹਾਂ ਦਾ ਵੀ ਕੋਈ ਪੱਖਪਾਤ ਦਾ ਨਹੀਂ ਕੀਤਾ ਜਾਊਗਾ ਪੂਰੀ ਜਿਹੜੀ ਹੈ ਜੀ ਪ੍ਰਕਿਰਿਆ ਵਾ ਜਿਹੜਾ ਵੀ ਇਹਦਾ ਪ੍ਰੋਸੀਜਰ ਹੈ ਜਦੋਂ ਵੀ ਕਿਸੇ ਤੇ ਡਾਕਟਰ ਤੇ ਲਾਪਰਵਾਹੀ ਦਾ ਜਾਂ ਕਿਸੇ ਹਸਪਤਾਲ ਤੇ ਲਾਪਰਵਾਹੀ ਦਾ ਦੋਸ਼ ਲੱਗਦਾ ਲੱਗਦੀ ਹੈ ਉਹਦੇ ਵਾਸਤੇ ਇੱਕ ਬਹੁਤ ਮਸ਼ਹੂਰ ਕੇਸ ਜਿਹੜਾ ਹੈ ਐ ਐਸਪਰੀਮ ਕੋਰਟ ਨੇ ਹੱਲ ਕੀਤਾ ਹੈ ਚੈਕਅਪ ਮੈਥੂ ਵਰਸਸ ਸਟੇਟ ਸੀਗਾ ਉਹਦੇ ਵਿੱਚ ਇਹ ਗੱਲ ਜਿਹੜੀ ਹੈ ਸਪਸ਼ਟ ਹੈ ਕਿ ਬਿਨਾ ਜਿਹੜੇ ਜਿਹੜਾ ਡਾਕਟਰਾਂ ਦਾ ਬੋਰਡ ਹੈ ਉਹਦੀ ਰਿਪੋਰਟ ਤੋਂ ਬਿਨਾ ਕੋਈ ਵੀ ਜਿਹੜੀ ਅਗਲੀ ਕਾਰਵਾਈ ਨਹੀਂ ਹੋ ਸਕਦੀ। ਇਹ ਡਾਕਟਰ ਬੋਰਡ ਦੇ ਵਿੱਚ ਕੋਈ ਬਹੁਤ ਬਹੁਤ ਬਣਾਇਆ ਕਿਹੜੇ-ਕਿਹੜੇ ਡਾਕਟਰ ਬੋਰਡ ਕਿਹ ਹੈ ਇਹ ਜਿਹੜਾ ਬੋਰਡ ਦਾ ਗਠਨ ਹੁੰਦਾ ਹੈ ਇਹ ਜ਼ਿਲ੍ਹੇ ਦੇ ਜਿਹੜੇ ਸਾਡੇ ਸਿਵਲ ਸੇ tjän ਸਾਹਿਬ ਸੀ ਉਹਨਾਂ ਨਾਲ ਹੁੰਦਾ ਤੇ ਮੇਰਾ ਖਿਆਲ ਹੈ ਕਿ ਉਹ ਬਿਹਤਰ ਦੱਸ ਸਕਣਗੇ ਇਹਦੇ ਬਾਰੇ। ਬਹੁਤ ਧੰਨਵਾਦ। ਅੱਗੇ ਜਿਵੇਂ ਸਭ ਕੀ ਹੈ ਜੋ ਅੱਜ ਕੱਲ ਦੇ ਇਸ ਧਰਨੇ ਦੇ ਉੱਪਰ ਬੈਠੇ ਆ ਜੋ ਇੱਕ ਡਾਕਟਰ ਨੀਹਾ ਗਰਗ ਦੀ negligency ਦੇ ਕਾਰਨ ਬੀਬੀ ਅਮਨਦੀਪ ਕੌਰ ਦੀ ਮੌਤ ਹੋਈ ਹੈ ਤੇ ਉਹ ਡਾਕਟਰ ਨੂੰ ਪਣ ਦੀ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਪਰਿਵਾਰ ਰਿਸ਼ਤੇਦਾਰ ਅਤੇ ਅਲੱਗ-ਅਲੱਗ ਜਥੇਬੰਦੀਆਂ ਤੇ ਇਲਾਕੇ ਦੇ ਛੱਜਣਾ ਨੇ ਬੀਬੀਆਂ ਨੇ ਭਾਈਆਂ ਨੇ ਜੋ ਸਾਥ ਦਿੱਤਾ ਹੈ ਇਸੇ ਕਰਕੇ ਹੀ ਜੋ ਸਾਡੀ ਪਰਿਵਾਰ ਵੱਲੋਂ ਮੰਗ ਸੀ ਉਹਦੇ ਉੱਪਰ ਜੋ ਪੋਰਥ ਨੇ ਪਹਿਲਾਂ ਉਹ ਕੱਲ ਹੀ ਕਾਰਵਾਈ ਸਹੀ ਕਰ ਦਿੱਤੀ ਜੀ ਅੱਜ ਜੋ ਡਾਕਟਰ ਐਸ ਐਮਓ ਜਗਜੀਤ ਸਿੰਘ ਜੀ ਨੇ ਸਾਨੂੰ ਟੈਕਨੀਕਲ ਤਰੀਕੇ ਦੇ ਨਾਲ ਇਹ ਵਿਚਵਾਦ ਦਿੱਤਾ ਹੈ ਇਹਹੀ ਟੈਕਨੀਕਲ ਤਰੀਕਾ ਕਰਨ ਦੀ ਵਾਤ ਦੇ ਤਹਿਤ ਹੀ ਅਸੀਂ ਕੱਲ ਦੇ ਇਸ ਗੱਲ ਕਰ ਰਹੇ ਹਾਂ ਜੋ ਟੈਕਨੀਕਲ ਤਰੀਕੇ ਦੇ ਨਾਲ ਡਾਕਟਰ ਜਗਜੀਤ ਸਿੰਘ ਨੇ ਤੇ ਐਸ ਐਚਓ ਥਾਣਾ ਸਿਟੀ ਵਾਂਦੀ ਹਾਜ਼ਰੀ ਵਿੱਚ ਤੇ ਪਤਵੰਤਿਆਂ ਦੀ ਹਾਜ਼ਰੀ ਦੇ ਵਿੱਚ ਔਰ ਔਨ ਰਿਕਾਰਡ ਜੋ ਪੱਤਰਕਾਰ ਸਹਿबान ਤੁਸੀਂ ਤੁਹਾਡੇ ਸਹਿਯੋਗ ਦੇ ਨਾਲ ਇੱਧਰ ਰਿਕਾਰਡ ਹੋਇਆ ਇਹ ਇੱਕ ਦਾਤਾਵੇਜ ਬਣ ਗਿਆ ਤੇ ਉਹਦੇ ਉੱਤੇ ਸਾਨੂੰ ਇਹ ਯਕੀਨਤਾ ਕਰਨੀ ਹੀ ਪਵੇਗਾ ਕਿਉਂਕਿ ਜੋ ਇਹ ਪ੍ਰਕਿਰਿਆ ਹੈ ਨੌਕਰੀ ਤੇ ਰੱਖਣ ਤੇ ਉਹਨੂੰ ਕੱਢਣ ਵਾਸਤੇ ਇਹ ਪ੍ਰਕਿਰਿਆ ਚੱਲਦੀ ਹੈ ਉਹਦੇ ਤਹਿਤ ਅੱਜ ਸਾਨੂੰ ਵਿਸ਼ਵਾਸ ਕਰਨਾ ਪਵੇਗਾ ਪਰ ਇਹ ਜਾਦਾ ਜਿਹੜਾ ਆਖਰੀ ਉਹ ਨਹੀਂ ਇਹ ਕੇਸ ਨੂੰ ਬੰਦ ਨਹੀਂ ਅਸੀਂ ਮੰਨ ਰਹੇ ਤੇ ਜਦੋਂ ਤੱਕ ਇਹ ਦੋਨੇ ਚੀਜ਼ਾਂ ਨਹੀਂ ਹੁੰਦੀਆਂ ਉਦੋਂ ਤੱਕ ਅਸੀਂ ਹਾਲੇ ਇਹਨਾਂ ਦੇ ਵਿਸ਼ਵਾਸ ਚ ਰਹਾਂਗੇ ਉਸ ਤੋਂ ਬਾਅਦ ਆਹ ਧਰਨਾ ਅਸੀਂ ਇਤੋਂ ਵੀ ਵੱਡਾ ਲਾਵਾਂਗੇ ਜਿੰਨਾ ਚਿਰ ਨੇਹਾ ਗੜਕ ਦੇ ਉੱਪਰ ਕਾਨੂੰਨੀ ਕਾਰਵਾਈ ਨਹੀਂ ਹੁੰਦੀ